ਫਿਰੋਜ਼ਪੁਰ ਦੇ ਪਿੰਡ ਸਾਹਣਕੇ ਵਿੱਚ ਇੱਕ ਗਰੀਬ ਬਾਪ ਨੂੰ ਬਿਮਾਰੀ ਨੇ ਐਸਾ ਜਕੜਿਆ ਕਿ ਧੀਆਂ ਦੇ ਸੁਪਨੇ ਵੀ ਚਕਨਾਚੂਰ ਹੋ ਗਏ, ਜਿਨ੍ਹਾਂ ਦੀ ਪੜ੍ਹਾਈ ਵੀ ਛੁੱਟ ਚੁੱਕੀ ਹੈ ਅਤੇ ਬਾਪ ਦੇ ਇਲਾਜ ਲਈ ਕੋਲ ਪੈਸਾ ਤੱਕ ਵੀ ਨਹੀਂ ਹੈ। ਗੱਲਬਾਤ ਦੌਰਾਨ ਬੱਚੀਆਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਨੂੰ ਬੁਖਾਰ ਚੜ੍ਹਿਆ ਸੀ, ਹੌਲੀ-ਹੌਲੀ ਉਸ ਦੇ ਸਿਰ ਵਿੱਚ ਗਿਲਟੀਆਂ ਬਣ ਗਈਆਂ ਅਤੇ ਇਲਾਜ ਨਾ ਹੋਣ ਕਾਰਨ ਉਹ ਮੰਜੇ ਨਾਲ ਜੁੜ ਗਿਆ। ਬਾਪ ਨੂੰ ਬਿਮਾਰੀ ਨੇ ਐਸਾ ਜਕੜਿਆ ਕਿ ਉਹਨਾਂ ਦੀ ਪੜ੍ਹਾਈ ਵੀ ਜਿਹੜੀ ਹੈ ਉਹ ਛੁੱਟ ਗਈ। ਬੱਚੀਆਂ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਸੀ ਕਿ ਉਹ ਪੜ੍ਹ ਲਿਖ ਕੇ ਪੁਲਿਸ ਵਿੱਚ ਭਰਤੀ ਹੋਣਗੀਆਂ ਅਤੇ ਘਰੋਂ ਗਰੀਬੀ ਜਿਹੜੀ ਆ ਉਹ ਚੁੱਕਣਗੀਆਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਬਾਪ ਦੀ ਬਿਮਾਰੀ ਨੇ ਉਹਨਾਂ ਦੀ ਪੜ੍ਹਾਈ ਵੀ ਛੁਡਾ ਦੇਣੀ ਹੈ। ਅੱਜ ਪਰਿਵਾਰ ਪੈਸੇ ਪੈਸੇ ਨੂੰ ਤਰਸ ਰਿਹਾ ਹੈ, ਜਿਨ੍ਹਾਂ ਕੋਲ ਬਾਪ ਦੇ ਇਲਾਜ ਲਈ ਪੈਸੇ ਤੱਕ ਵੀ ਨਹੀਂ ਹੈ। ਬੱਚੀਆਂ ਨੇ ਮਦਦ ਦੀ ਗੁਹਾਰ ਲਗਾਈ ਹੈ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਜਿਹੜੀ ਹੈ ਉਹ ਕੀਤੀ ਜਾਵੇ, ਤਾਂ ਜੋ ਉਹ ਆਪਣੇ ਬਾਪ ਦਾ ਇਲਾਜ ਜਿਹੜਾ ਉਹ ਕਰਾ ਸਕਣ ਅਤੇ ਅੱਗੇ ਪੜ੍ਹਾਈ ਵੀ ਜਿਹੜੀ ਆ ਉਹ ਕਰ ਸਕਣ। ਤਾਂ ਹੋਰ ਕੋਈ ਕੀ ਕੁਝ ਕਹਿਣਾ ਹੈ ਪਰਿਵਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਯੋਗਿਤਾ।
ਯੋਗਤਾ, ਕਿਹੜੀ ਕਲਾਸ 'ਚ ਤੁਸੀਂ ਛੱਡੀ ਤੇ ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਸਾਹਣਕੇ ਮਮਦੋਟ ਇਲਾਕੇ 'ਚ।
ਹਾਂ ਹਾਂ।
ਤੇ ਮੈਂ ਬੀਏ ਕਰਦੀ ਸੀ ਤੇ ਡੈਡੀ ਬਿਮਾਰ ਹੋਣ ਕਰਕੇ ਮੈਨੂੰ ਪੜ੍ਹਾਈ ਛੱਡਣੀ ਪਈ, ਜਿਹਦੇ ਕਰਕੇ ਫੀਸ ਨਹੀਂ ਤਾਰੀ ਗਈ। ਘਰ ਦੇ ਹਾਲਾਤ ਬਹੁਤ ਖਰਾਬ ਸੀ, ਜਿਹਦੇ ਕਰਕੇ ਫੀਸ ਨਹੀਂ ਦਿੱਤੀ ਗਈ।
ਤੇ ਕਿਸ ਤਰ੍ਹਾਂ ਦੇ ਹਾਲਾਤ ਤੁਹਾਡੇ ਘਰ ਦੇ ਕਿਸ ਤਰ੍ਹਾਂ ਹੋਏ ਨੇ, ਕੀ ਹਾਲਾਤ ਹੋ ਗਏ ਨੇ, ਕੀ ਕੀ ਬਣ ਗਿਆ?
ਹਾਲਾਤ ਤਾਂ ਬਸ ਬਿਮਾਰ ਹੋਣ ਕਰਕੇ ਡੈਡੀ ਦੇ ਸਾਰੇ ਖਰਾਬ ਹੋ ਗਏ ਆ, ਬੁਖਾਰ ਹੋਣ ਕਰਕੇ ਤਾਂ ਜ਼ਿਆਦਾ ਬਿਮਾਰ ਹੋ ਗਿਆ, ਜਿਹਦੇ ਕਰਕੇ ਘਰ ਦੇ ਹਾਲਾਤ ਬਹੁਤ ਔਖੇ ਹੋ ਗਏ।
ਹੂੰ ਹੂੰ ਹੁਣ ਤੁਹਾਨੂੰ ਕਿਸ ਤਰ੍ਹਾਂ ਦੇ ਮੁਸ਼ਕਲਾਂ ਆ ਰਹੀਆਂ ਨੇ?
ਹੁਣ ਸਾਨੂੰ ਕਦੀ ਰੋਟੀ ਮਿਲਦੀ ਹੈ, ਕਦੀ ਨਹੀਂ ਮਿਲਦੀ, ਜਿਹਦੇ ਕਰਕੇ ਮੈਨੂੰ ਵੀ ਪੜ੍ਹਾਈ ਛੱਡਣੀ ਪਈ ਘਰ ਚਲਾਉਣ ਵਾਸਤੇ।
ਕੀ ਤੁਹਾਡੀ ਇੱਛਾ ਸੀ?
ਮੇਰੀ ਇੱਛਾ ਸਰਕਾਰੀ ਜੌਬ ਦੀ ਸੀ, ਪਰ ਹੁਣ ਉਹ ਵੀ ਨਹੀਂ, ਘਰ ਦੇ ਹਾਲਾਤ ਦੇਖ ਕੇ ਨਹੀਂ ਲੱਗਦਾ ਕੁਝ ਹੋ ਸੀ।
ਹਾਲਾਤ ਮਾੜੇ ਹੋ ਗਏ ਨੇ।
ਹਾਂਜੀ।
ਤੇ ਡੈਡੀ ਤੁਹਾਡੇ ਦੇ ਬਿਮਾਰੀ ਨੇ ਕਿਸ ਤਰ੍ਹਾਂ ਘੇਰ ਲਿਆ, ਕਿਹੜੀ ਬਿਮਾਰੀ ਕੀ ਲੱਗੀ ਕਾਰਨ?
ਬਿਮਾਰੀ ਦਾ ਕੋਈ ਪਤਾ ਨਹੀਂ ਲੱਗਿਆ, ਬੁਖਾਰ ਤੋਂ ਅਗਾਂਹ ਸ਼ੁਰੂ ਹੋ ਗਈ ਬਿਮਾਰੀ ਜਿਹੜੀ ਵੀ ਲੱਗੀ ਸੀ।
ਹੁਣ ਡਾਕਟਰ ਜਿਹੜੇ ਹੱਥ ਪਾਉਣ ਤੋਂ ਵੀ ਡਰਦੇ ਪਏ ਨੇ।
ਡਾਕਟਰ ਹੁਣ ਸਾਰਿਆਂ ਵੱਲੋਂ ਜਵਾਬ ਮਿਲ ਗਿਆ ਵੀ ਇਹਦਾ ਇਲਾਜ ਨਹੀਂ ਹੈ ਸਾਡੇ ਕੋਲ।
ਹੱਥ ਨਹੀਂ ਪਾ ਰਹੇ।
ਹਾਂਜੀ।
ਕੀ ਕਹਿੰਦੇ, ਇਲਾਜ ਨਹੀਂ ਹੈਗਾ ਦੁਨੀਆ 'ਚ?
ਹੁਣ ਤੇ ਸਾਡੇ ਕੋਲ ਇਲਾਜ ਨਹੀਂ ਹੈਗਾ ਇਹਦਾ, ਬਸ ਰੱਬ ਵੱਲੋਂ ਜੇ ਸੈੱਟ ਹੋ ਜਾਏ ਤਾਂ ਹੋ ਜਾਏ, ਨਹੀਂ ਤਾਂ।
ਮੰਜੇ ਤੇ ਪਿਆ ਰਹਿੰਦਾ।
ਹਾਂਜੀ।
ਸਾਰਾ ਪਰਿਵਾਰ ਹੀ ਸੇਵਾ ਕਰਦੇ ਹੋ?
ਹਾਂਜੀ, ਸਾਰਾ ਪਰਿਵਾਰ ਨੂੰ ਹੀ ਚੱਕ ਕੇ ਅਗਾਂਹ ਪਿੱਛਾ ਕਰਨਾ ਪੈਂਦਾ।
ਉਹਦੇ ਕੋਲ ਰਹਿਣਾ ਹੀ ਪੈਂਦਾ ਕਿਸੇ ਨੂੰ।
ਹਾਂਜੀ, ਇੱਕ ਦਿਨ ਤਾਂ ਪੱਕਾ ਉਹਦੇ ਕੋਲ ਹੁੰਦਾ ਹੀ ਹੈ।
ਮੈਂ ਕੰਮ ਕੁਮ ਕਰਨੀ, ਬਾਹਰ ਜਾਂਦੀ ਹਾਂ, ਦਿਹਾੜੀ ਦਿਹੂੜੀ ਕਰਕੇ ਲਿਆਉਂਦੀ ਹਾਂ। ਛੋਟੀ ਭੈਣ ਸਕੂਲੇ ਜਾਂਦੀ ਹੈ, ਫਿਰ ਉਹਦੀ ਵੀ ਫੀਸ।
ਉਹਦਾ ਪੜ੍ਹਾਈ ਦਾ ਵੀ ਤੁਸੀਂ ਵੀ ਚੱਕਿਆ ਜੁੰਮਾ?
ਹਾਂਜੀ।
ਤੁਸੀਂ ਉਹਨੂੰ ਫੀਸਾਂ ਫੂਸਾਂ ਤੁਸੀਂ ਦਿੰਦੇ ਸਾਰੀਆਂ?
ਹਾਂਜੀ। ਹਾਂਜੀ, ਉਹ ਵੀ ਕਦੇ ਫੀਸ ਦਿੱਤੀ ਜਾਂਦੀ, ਕਦੇ ਘਰੇ ਵਾਸਤੇ ਵੀ ਇੱਕ ਰੋਟੀ ਬੰਦ ਕਰਨਾ ਹੁੰਦਾ।
ਦਿਹਾੜੀ ਮਿਲਦੀ ਜਾਂ ਨਹੀਂ ਮਿਲਦੀ?
ਦਿਹਾੜੀ 200-300 ਦਾ ਕੀ ਬਣਦਾ?
ਕਦੀ ਮਿਲ ਜਾਂਦੀ?
ਕਦੀ ਮਿਲ ਜਾਂਦੀ, ਕਦੀ ਨਹੀਂ ਮਿਲਦੀ।
ਬੀਏ ਹੋ ਕੇ ਵੀ ਤੁਸੀਂ ਦਿਹਾੜੀ ਕਰ ਰਹੇ ਹੋ?
ਫਿਰ ਮਜਬੂਰੀਆਂ ਨੇ ਜਦੋਂ ਘੇਰ ਲਿਆ ਤਾਂ।
ਭਰਾ ਹੈ?
ਭਰਾ ਨਹੀਂ ਕੋਈ।
ਕੀ ਇੱਛਾ ਤੁਹਾਡੀ?
ਸਾਡੀ ਇੱਛਾ ਵੀ ਸਾਡੀ ਸਹਾਇਤਾ ਕੀਤੀ ਜਾਵੇ, ਜਿਹਦੇ ਕਰਕੇ ਸਾਡੀ ਅਗਾਂਹ ਪੜ੍ਹਾਈ ਸ਼ੁਰੂ ਹੋ ਜੇ।
ਤੁਸੀਂ ਕਿਸ ਤਰ੍ਹਾਂ ਜਿਹੜਾ ਆਪਣਾ ਮਾਂ ਪਿਓ ਦਾ ਸਹਾਰਾ ਬਣੀ ਹੋਈ ਹੈ, ਪੁੱਤਰਾਂ ਵਾਂਗ ਕੰਮ ਕਰਦੇ, ਕਿਸ ਤਰ੍ਹਾਂ ਕਰਦੇ?
ਅਸੀਂ ਪੁੱਤ ਬਣ ਕੇ ਮਾਂ ਪਿਓ ਨਾਲ ਖੜੇ ਹਾਂ।
ਹਾਂ, ਪੁੱਤਰ ਨਹੀਂ ਹੈਗਾ ਕੋਈ?
ਹਾਂਜੀ, ਵੀ ਅਸੀਂ ਹੈਗੇ ਹਾਂ।
ਹਾਂ, ਕੀ ਵਿਸ਼ਵਾਸ ਦਿੰਦੇ ਹੋ?
ਇਹੀ ਵਿਸ਼ਵਾਸ ਦੇਣੇ ਵੀ ਤੁਹਾਨੂੰ ਪੁੱਤਰਾਂ ਬਰਾਬਰ ਖੜੇ ਹਾਂ, ਜਦੋਂ ਵੀ ਲੋੜ ਹੋਵੇਗੀ ਤੁਹਾਡੇ ਨਾਲ ਖੜੇ।
ਹੁਣ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ।
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ, ਕੋਈ ਮਦਦ?
ਸਾਡੀ ਇਹ ਮੰਗ ਵੀ ਸਾਡੀ ਮਦਦ ਕੀਤੀ ਜਾਵੇ।
ਕੋਈ ਬਾਂਹ ਫੜੇ ਤੁਹਾਡੀ?
ਹਾਂਜੀ।
ਪੜ੍ਹਾਈ ਕਿਸ ਤਰ੍ਹਾਂ ਹੁਣ ਕਰਨਾ ਚਾਹੁੰਦੇ ਹੋ ਕਿ ਕਿਵੇਂ?
ਪੜ੍ਹਾਈ ਤਾਂ ਕਰਨਾ ਚਾਹੁੰਦੇ, ਪਰ ਮਜਬੂਰੀਆਂ ਨੇ ਜਦੋਂ ਘੇਰ ਲਿਆ, ਫਿਰ ਪੜ੍ਹਾਈ ਛੱਡਣੀ ਪੈਂਦੀ ਹੈ। ਜਿਹਦੇ ਕਰਕੇ ਫੀਸ ਨਹੀਂ ਦਿੱਤੀ ਜਾਂਦੀ, ਕਾਲਜ ਵਾਲੇ ਵੀ ਨਾਮ ਕੱਟ ਦਿੰਦੇ ਆ।
ਮੰਗ ਹੈ ਕੋਈ ਮਦਦ?
ਮਦਦ ਸਾਡੀ ਵੱਧ ਤੋਂ ਵੱਧ ਕੀਤੀ ਜਾਵੇ, ਜਿਹਦੇ ਕਰਕੇ ਸਾਡੀ ਅਗਾਂਹ ਪੜ੍ਹਾਈ ਸ਼ੁਰੂ ਹੋ ਜਾਵੇ ਦੁਬਾਰਾ, ਸਾਡੇ ਪਰਿਵਾਰ ਨੂੰ ਵੀ ਸਹਾਰਾ ਮਿਲ ਜੇ ਵੀ।
ਆਰਥਿਕ ਕਮਜ਼ੋਰੀ ਨੇ ਤੁਹਾਨੂੰ ਦੱਬ ਲਿਆ ਕਿਸ ਤਰ੍ਹਾਂ?
ਆਰਥਿਕ ਕਮਜ਼ੋਰੀ ਕਰਕੇ।
ਬਹੁਤ ਜ਼ਿਆਦਾ ਦੱਬਿਆ।
ਹਾਂਜੀ, ਘਰ ਦੇ ਹਾਲਾਤ ਵੀ ਨਹੀਂ ਸਹੀ ਕਾਸ਼।
ਨਾਮ ਤੇਰਾ?
ਮਨਪ੍ਰੀਤ ਕੌਰ।
ਮਨਪ੍ਰੀਤ, ਕਿਹੜੀ ਕਲਾਸ ਪੜ੍ਹਦੇ ਹੋ?
9th class, ਨੌਵੀਂ ਕਲਾਸ।
ਹੈਂ? ਨੌਵੀਂ ਕਲਾਸ ਪੜ੍ਹਦੇ ਹੋ। ਕੀ ਤੁਹਾਡੇ ਡੈਡੀ ਨੂੰ ਜਿਹੜੀ ਉਹ ਕਿਸ ਤਰ੍ਹਾਂ ਦੀ ਬਿਮਾਰੀ ਲੱਗੀ ਤੇ ਕਿਸ ਤਰ੍ਹਾਂ ਉਹਨੇ ਘੇਰ ਲਿਆ ਬਿਮਾਰੀ?
ਬੁਖਾਰ ਤੋਂ ਬਾਅਦ ਸਿਰ 'ਚ ਗੰਢ ਬਣੀ, ਉਸ ਤੋਂ ਬਾਅਦ ਹੋਰ ਬਿਮਾਰੀਆਂ, ਹਾਰਟ ਅਟੈਕ।
ਹਾਂ ਹਾਂ
ਤੇ ਉਹ ਮੰਜੇ ਤੇ ਪੈ ਗਏ ਸੀ।
ਹੁਣ ਕਿਸ ਤਰ੍ਹਾਂ ਦੀ ਉਹ ਇਲਾਜ ਲਈ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ?
ਉਹਨਾਂ ਕੋਲ ਤੁਰਿਆ ਨਹੀਂ ਜਾਂਦਾ, ਉਹ ਮੰਜੇ ਤੇ ਆ। 7 ਮਹੀਨੇ ਹੋ ਗਏ।
ਹੂੰ ਹੂੰ ਤੁਹਾਨੂੰ ਹੁਣ ਘਰ ਕੌਣ ਚਲਾਉਂਦਾ ਤੁਹਾਡਾ?
ਘਰ ਮੇਰੀ ਵੱਡੀ ਭੈਣ ਚਲਾਉਂਦੀ ਆ, ਉਹ ਦਿਹਾੜੀ ਕਰਕੇ ਸਾਨੂੰ ਖਵਾਉਂਦੀ ਆ।
ਪੜ੍ਹਾਈ ਛੱਡਤੀ?
ਪੜ੍ਹਾਈ ਉਹਨੇ ਛੱਡ ਦਿੱਤੀ ਆ, ਮੈਂ ਨੌਵੀਂ ਕਲਾਸ 'ਚ ਪੜ੍ਹਨੀ ਆ। ਸਕੂਲ ਕਈ ਵਾਰ ਜਾਂਦੀ ਆ ਜਦੋਂ ਡੈਡੀ ਠੀਕ ਹੋਵੇ।
ਤੁਹਾਡੀ ਕੀ ਇੱਛਾ ਬਣਦੀ ਸੀ?
ਅਸੀਂ ਮੈਂ ਪੰਜਾਬ ਪੁਲਿਸ 'ਚ ਲੱਗਣਾ ਸੀ, ਪਰ ਹੁਣ ਉਮੀਦ ਨਹੀਂ ਹੈਗੀ ਲੱਗ ਪਾਵਾਂਗੇ ਕਿ ਨਹੀਂ।
ਕਾਹਦੇ ਸੁਪਨੇ ਸੀ ਤੁਹਾਡੇ? ਹੈਂ?
ਫੀਸ ਹੁਣ ਉਮੀਦ ਨਹੀਂ ਹੈਗੀ ਲੱਗ ਪਾਵਾਂਗੇ ਕਿ ਨਹੀਂ, ਆਵਦੀ ਖੁਆਇਸ਼ ਪੂਰੀ ਕਰ ਨਹੀਂ, ਫੀਸ ਭਰਨ ਵਾਲਾ ਨਹੀਂ ਕੋਈ ਹੈਗਾ।
ਕੋਈ ਉਮੀਦਾਂ ਨਹੀਂ ਹੈਗੀਆਂ ਤੁਹਾਨੂੰ ਵੀ? ਫੀਸ ਵੀ ਨਹੀਂ ਹੁੰਦੀ ਕਈ ਵਾਰੀ?
ਨਹੀਂ ਹੁੰਦੀ।
ਟੀਚਰ ਵੀ ਤੰਗ ਕਰਦੇ ਨੇ?
ਹਾਂਜੀ, ਉਹ ਕਹਿੰਦੇ ਨੇ ਵੀ ਨਾਮ ਕੱਟ ਦੇਣਾ ਜੇ ਫੀਸ ਨਾ ਭਰੀ।
ਫੀਸ ਨਾ ਹੋਈ। ਸਰਕਾਰ ਤਾਂ ਕਹਿੰਦੀ ਬੇਟੀ ਪੜ੍ਹਾਓ, ਬੇਟੀ ਬਚਾਓ। ਕਿਸ ਤਰ੍ਹਾਂ ਦੇ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਬੇਟੀਆਂ ਕਿਸ ਤਰ੍ਹਾਂ ਪੜ੍ਹਨਗੀਆਂ? ਹੂੰ।
ਫਿਰ
ਕਿਸ ਤਰ੍ਹਾਂ ਪੜ੍ਹਨਗੇ ਜੇ ਘਰ ਦੇ ਹਾਲਾਤ ਹੀ ਮਾੜੇ ਹੋਏ ਨੇ, ਕਿਸ ਤਰ੍ਹਾਂ ਪੜ੍ਹਨਗੇ?
ਫਿਰ ਨਹੀਂ ਪੜ੍ਹਿਆ ਜਾਂਦਾ।
ਨਹੀਂ ਪੜ੍ਹਿਆ ਜਾ ਸਕਦਾ। ਹੁਣ ਕੀ ਮੰਗ ਹੈ ਤੁਹਾਡੀ, ਕੋਈ ਮਦਦ ਕੀਤੀ ਜਾਵੇ ਤੁਹਾਡੀ?
ਸਾਡੀ ਕੋਈ ਮਦਦ ਕਰੇ, ਸਾਨੂੰ ਪੈਸੇ ਦੇਣ, ਡੈਡੀ ਦਾ ਇਲਾਜ ਕਰਵਾ ਪਾਈਏ।
ਸਹਾਰਾ ਕੋ ਬਣੇ।
ਹਾਂਜੀ, ਕੋਈ ਸਹਾਰਾ ਬਣ ਜਾਏ।
ਮੈਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ।
ਕਿਹੜਾ ਪਿੰਡ ਤੁਹਾਡਾ?
ਸਾਨਕਿਆਂ ਦਾ।
ਹੈ?
ਸਾਨਕਾ ਸਾਡਾ ਪਿੰਡ ਜੱਦੀ, ਇੱਥੋਂ ਦੇ ਰਹਿਣ ਵਾਲੇ ਹਾਂ।
ਕਿਹੜਾ ਇਲਾਕਾ ਪੈਂਦਾ ਤੁਹਾਨੂੰ?
ਇਲਾਕਾ ਮਮਦੋਟ ਪੈਂਦਾ।
ਮਮਦੋਟ?
ਹਾਂਜੀ।
ਅੱਛਾ, ਜ਼ਿਲ੍ਹਾ?
ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਕੀ ਗੱਲਬਾਤ ਹੋਈ ਜਿਹੜਾ ਤੁਹਾਡਾ ਪਤੀ ਕੀ ਹੋਇਆ ਸੀਗਾ?
ਉਹਨੂੰ ਨਾ ਬੁਖਾਰ ਚੜਿਆ ਸੀ ਤੇ ਬੁਖਾਰ ਦੇ ਵਿੱਚ ਤੇ ਜ਼ਿਆਦਾ ਸਿਰ ਨੂੰ ਚੜ ਗਿਆ। ਸਾਰੇ ਪਾਸੋਂ ਸਾਨੂੰ ਡਾਕਟਰਾਂ ਜਵਾਬ ਦੇ ਦਿੱਤੇ। ਇਹੋ ਜਿਹੀ ਬਿਮਾਰੀ ਕੋਈ ਲੱਗੀ ਜਿਹੜਾ ਸਾਨੂੰ ਸਮਝ ਨਹੀਂ ਆਈ ਅਜੇ ਤੀਕਣ ਵੀ। ਤੇ ਬੱਚਾ ਮੇਰਾ ਪੁੱਤਰ ਹੈ ਨਹੀਂ, ਦੋ ਕੁੜੀਆਂ ਨੇ ਤੇ ਉਹ ਵਿਚਾਰੀਆਂ, ਇੱਕ ਕੁੜੀ ਜਾਂਦੀ ਸਕੂਲੇ, ਇੱਕ ਕੁੜੀ ਕਰਕੇ ਲਿਆਂਦੀ ਤੇ ਅਸੀਂ ਚੰਗਾ ਮੰਦਾ ਖਾ ਵੀ ਤੇ ਕਦੇ ਸਬਜ਼ੀ ਨਾਲ, ਕਦੇ ਚਟਨੀ ਨਾਲ, ਕਦੇ ਸੁੱਕੀਆਂ ਵੀ ਖਾ ਲਏ ਤੇ ਚਿੱਟੇ ਲੂਣ ਨਾਲ। ਸਾਡਾ ਤਾਂ ਹੁਣ ਕੋਈ ਪਤਾ ਹੀ ਨਹੀਂ ਤੇ ਸਾਡੇ ਨਾਲ ਕੀ ਬੀਤ ਰਹੀ ਹੈ ਤੇ ਕੀ ਬੀਤਣੀ ਹੈ। ਅਸੀਂ ਤਾਂ ਕਹਿੰਦੇ ਰੱਬਾ, ਅਸੀਂ ਇੰਨੇ ਵਕਤ ਤੋਂ ਕੱਢਦੇ ਪਏ ਤੇ ਇਹਦੇ ਵਾਸਤੇ ਥਾਂ ਲੈ ਜਾ ਬਣਾਉਣ ਦੀ, ਕਿਤੇ ਲੈ ਜਾ ਤਾਂ ਵੀ ਕੀ ਹੈ, ਤੇ ਰੱਬ ਸਾਡੀ ਤਾਂ ਵੀ ਨਹੀਂ ਸੁਣਦਾ। ਅਸੀਂ ਬੜਿਆਂ ਦਾ ਵਕਤ ਕੱਢ ਰਹੇ ਹਾਂ ਤੇ ਹੁਣ ਕੀ ਕਰੀਏ ਤੇ ਕੀ ਨਾ ਕਰੀਏ, ਸਾਨੂੰ ਕੋਈ ਸਮਝ ਨਹੀਂ ਆਉਂਦੀ।
ਇਹ ਕੀ ਗੱਲਬਾਤ ਹੋਈ ਸੀ ਜਿਹੜੀ ਇੰਨੀ ਭਿਆਨਕ ਬਿਮਾਰੀ ਨੇ ਜਕੜ ਲਿਆ, ਕੀ ਕਾਰਨ?
ਇਹ ਸਿਰ ਵਿੱਚ ਕੋਈ ਗੰਢ ਆਈ ਸੀ, ਸਿਰ ਵਿੱਚੋਂ ਅਗਾ ਚੱਲੀ ਤੇ ਸਾਰੇ ਪਾਸੋਂ ਸਾਨੂੰ ਜਵਾਬ ਮਿਲ ਗਏ। ਕੋਈ ਡਾਕਟਰਾਂ ਨੇ ਜਵਾਬ ਦੇ ਦਿੱਤੇ, ਕਿਸੇ ਵੀ ਨਹੀਂ ਸਾਡੀ ਸੁਣੀ। ਕਹਿੰਦੇ ਨਹੀਂ, ਇਹਦਾ ਤਾਂ ਇਲਾਜ ਹੈ ਹੀ ਨਹੀਂ, ਘਰੇ ਸੇਵਾ ਕਰ ਲੈ, ਇਹਨੇ ਜੇ ਆਪਰੇਸ਼ਨ ਕਰਨੇ ਤਾਂ ਇਹਨੇ ਖਤਮ ਹੋ ਜਾਣਾ ਮੌਕੇ ਤੇ।
ਕੀ ਡਾਕਟਰਾਂ ਨੇ ਹੱਥ ਖੜੇ ਕਰ ਦਿੱਤੇ ਨੇ?
ਡਾਕਟਰ ਨੇ ਹੱਥ ਖੜੇ ਕਰ ਦਿੱਤੇ ਸਾਡੇ ਵਾਸਤੇ।
ਹਾਂ, ਕੀ ਕਹਿੰਦੇ, ਆਪਰੇਸ਼ਨ ਨਹੀਂ ਕਰ ਸਕਦੇ?
ਕਹਿੰਦੇ ਜੇ ਆਪਰੇਸ਼ਨ ਨਹੀਂ ਕਰ ਸਕਦੇ, ਤੁਸੀਂ ਘਰੇ ਲੈ ਜਾਓ, ਘਰੇ ਸੇਵਾ ਕਰ ਲੈ, ਸਾਲ ਕਰ ਲੈ, ਮਹੀਨਾ ਕਰ ਲੈ, ਦੋ ਕਰ ਲੈ। ਸਾਨੂੰ 6 ਮਹੀਨੇ ਹੱਥ ਹੋ ਗਏ ਨੇ ਸੇਵਾ ਕਰਦੀ ਨੂੰ, ਅਜੇ ਵੀ ਨਹੀਂ ਰੱਬ ਨੇ ਸਾਡੀ ਸੁਣੀ, ਨਾ ਅਗਾਂਹ ਜੋਗੀ ਨਾ ਪਿਛਾਂ ਜੋਗੀ।
ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਆ?
ਅਸੀਂ ਤਾਂ ਕਹਿੰਦੇ ਰੱਬਾ ਤੂੰ ਇਹਨੂੰ ਬਚਾਣਾ ਨਹੀਂ ਤਾਂ ਇਹਨੂੰ ਲੈ ਵੀ ਜਾਵੀਂ ਤਾਂ ਵੀ ਕੀ, ਪਰ ਰੱਬ ਇਹ ਨਹੀਂ ਵੀ ਨਹੀਂ ਸੁਣਦਾ ਸਾਡੀ। ਤਿੰਨੇ ਮਾਵਾਂ ਧੀਆਂ ਬੈਠੀਆਂ ਰਾਹ ਦੇ ਉੱਤੇ ਰੁੰਨੀਆਂ ਜਾਂਦੀਆਂ। ਕੋਈ ਪੁੱਤਰ ਹੁੰਦਾ ਮੈਨੂੰ ਮਿਹਰ ਹੁੰਦੀ, ਉਹ ਵੀ ਗੱਲ ਕੋਈ ਨਹੀਂ ਹੈਗੀ। ਧੀਆਂ ਕਰਦੀਆਂ ਨੇ ਵਿਚਾਰੀ ਜਿੰਨੇ ਹੋ ਗਈਆਂ ਨੇ। ਮੈਂ ਆਪ ਮੰਜੇ ਜੋਗੀ, ਮੇਰੀ ਕੰਡ ਦੀ ਹੱਡੀ ਰੀੜ ਜਿਹੜੀ ਉਹ ਖਰਾਬ ਹੈ, ਮੈਥੋਂ ਕੰਮ ਆਪ ਕੋਲ ਨਹੀਂ ਹੁੰਦਾ, ਇਹਦੀ ਸੇਵਾ ਮੈਂ ਵੈਸੇ ਕਰਨੀ ਹੈ। ਮੈਂ ਦਿਹਾੜੀ ਇੱਕ ਪੜ੍ਹਦੀ ਏ।
ਕੁੜੀ ਪੜ੍ਹਦੀ ਹੈ? ਹਾਂ, ਉਹ ਵੀ ਕਦੀ ਜਾਂਦੀ ਹੈ?
ਇੱਕ ਕੁੜੀ ਹਾਂ, ਇੱਕ ਨਹੀਂ ਉਹ ਜਾਂਦੀ, ਉਹ ਛੁੱਟੀ ਤੇ ਵਿਚਾਰੀ, ਹੁਣ ਸਾਨੂੰ ਪਾਲੇ ਕਿ ਉਹ ਦਿਹਾੜੀ ਜਾਵੇ, ਸਕੂਲੇ ਜਾਵੇ।
ਇੱਕ ਕੁੜੀ ਦਿਹਾੜੀ ਕਰਦੀ?
ਹਾਂ, ਇੱਕ ਦਿਹਾੜੀ ਕਰਦੀ ਹੈ।
ਉਹ ਪੜ੍ਹਾਈ ਛੱਡ ਦਿੱਤੀ?
ਪੜ੍ਹਾਈ ਛੱਡ ਦਿੱਤੀ ਉਹਨੇ ਕੁੜੀ ਨੇ।
ਕੀ ਕਾਰਨ ਹੋ ਗਿਆ ਜਿਹੜਾ ਪੜ੍ਹਾਈ ਛੱਡਣੀ ਪੈ ਗਈ?
ਬੜਾ ਔਖਾ ਹੱਥ ਗੁਜ਼ਾਰਾ, ਕੌਣ ਖਵਾਵੇ? ਪੁੱਤਰ ਹੁੰਦਾ ਤਾਂ ਸਾਨੂੰ ਮਿਹਰ ਹੁੰਦੀ, ਉਹ ਵੀ ਗੱਲ ਕੋਈ ਨਹੀਂ, ਤੇ ਹੁਣ ਧੀ ਨਹੀਂ ਕਰਨਾ।
ਧੀਆਂ ਅੱਜ ਜਿਹੜਾ ਕਿਸ ਤਰ੍ਹਾਂ ਕੰਮ ਕਰ ਰਹੇ ਪੁੱਤਾਂ ਦੇ ਬਰਾਬਰ?
ਧੀਆਂ ਪੁੱਤਰਾਂ ਵਾਂਗੂ ਕਰ ਰਹੀ, ਜਿੰਨਾ ਚਿਰ ਵੀ ਹੈਗੀ ਵਿਚਾਰੀ ਸਾਡਾ ਸੇਵਾ ਕਰਦੀਆਂ ਪਈਆਂ ਨੇ ਧੀਆਂ। ਪਿਓ ਦੇ ਉੱਤੇ ਖੜੀਆਂ ਨੇ, ਮੇਰੇ ਤੇ ਵੀ ਖੜੀਆਂ ਨੇ ਵੀ ਡੈਡੀ ਮੰਮੀ ਤੁਸੀਂ ਠੀਕ ਹੋ ਜਾਓ, ਅਸੀਂ ਵੀ ਤੁਹਾਡੇ ਸਿਰ ਤੇ ਹਾਂ, ਪਰ ਰੱਬ ਸਾਡੀ ਕੋਈ ਨਹੀਂ ਸੁਣਦਾ ਜੀ।
ਹੂੰ।
ਤੇ ਖਰੇ ਕਦੋਂ ਸਾਡੇ ਰੱਬ ਨੇ ਸੁਣਨੀ ਕਿ ਨਹੀਂ ਸੁਣਨੀ। ਅਸੀਂ ਧੀਆਂ ਤਾਂ ਹਾਲੇ ਬੈਠੀ ਸੀ ਮੈਂ ਵੀ ਇਹਨਾਂ ਦੇ ਆਸਰੇ, ਉਹ ਵੀ ਗੱਲ ਕੋਈ ਨੀ।
ਹੁਣ ਕੋਈ ਮਦਦ ਮੰਗਦੇ ਹੋ? ਮਦਦ ਕੋਈ ਕੀਤੀ ਜਾਵੇ ਕਿਸੇ ਵੱਲੋਂ?
ਅਸੀਂ ਤਾਂ ਕਹਿ ਸਕਦੇ ਭਰਾ ਹੋਵੇ ਜਿਹੜੇ ਸਾਡੀ ਸੁਣੇ ਤੇ ਚੱਲ ਧੀਆਂ ਨੂੰ ਸਾਡੇ ਗਲਤੀ ਜਿਹੜੀ ਹੋਈ ਤਾਂ ਸਾਡੀ ਭੁੱਲ ਨਾ ਹੋ ਜਾਏ ਤੇ ਚੱਲ ਸਾਡਾ ਕੋਈ ਘਰ ਵੱਟ ਪਵੇ ਤਾਂ ਵੀ ਕੋਈ ਨਹੀਂ। ਕੋਈ ਵੀਰ ਵਿਚਾਰਾ ਬਾਂਹ ਫੜੇ ਜਿਹੜਾ ਸਾਡਾ ਕੋਈ ਰੋਟੀ ਪਾਣੀ ਦਾ ਜੁਗਾੜ ਚੋਰੇ ਹੈਗਾ। ਅਸੀਂ ਤਾਂ ਰੋਟੀ ਪਾਣੀ ਤੋਂ ਬੜੇ ਤੰਗ ਆ ਵੀਰ।
ਮੁਹਤਾਜ ਬਿਲਕੁਲ ਹੋਏ।
ਹਾਂਜੀ, ਮੁਹਤਾਜ ਹੋ ਗਏ ਅਸੀਂ ਤਾਂ ਬੜੇ ਜ਼ਿਆਦਾ।
ਰੋਟੀ ਕਈ ਵਾਰ ਖਾਂਦੇ ਜਾਂ ਨਹੀਂ ਖਾਂਦੇ?
ਕਈ ਖਾ ਵੀ ਤੇ ਕਈ ਵਾਰ ਨਹੀਂ ਖਾ ਵੀ ਦਾ, ਐਵੇਂ ਸੌਂ ਜਾਵੇ ਤੇ ਤਿੰਨ ਮਾਵਾਂ ਦੀ ਰੋ ਰਾਤ ਤੇ ਕੌਣ ਸਾਨੂੰ ਚੁੱਪ ਕਰਾਵੇ? ਭੈਣਾਂ ਭਰਾ ਹੁੰਦੇ ਨੇ, ਝੱਟ ਘੜੀ ਦੇ ਆਂਦੇ ਨੇ, ਅਗਲੇ ਚਲੇ ਜਾਂਦੇ ਨੇ। ਰਿਸ਼ਤੇਦਾਰ ਤਾਂ ਜਿਹਨੂੰ ਦੁੱਖ ਹੈ, ਦੁੱਖ ਤਾਂ ਸਾਨੂੰ ਤੇ ਨਾ ਮਾਵਾਂ ਧੀਆਂ ਜਿੰਨਾ ਵੀ ਆਖੀ।
ਹੁਣ ਮੰਗ ਕੇ ਕੋਈ ਮਦਦ ਦਿੱਤੀ ਜਾਵੇ।
ਹਾਂਜੀ, ਕੋਈ ਵਿਚਾਰਾ ਭਰਾ ਸਾਡੀ ਸੁਣੇ ਤੇ ਮਦਦ ਦੇਵੇ ਸਾਨੂੰ।